ਸਰਪੰਚ ਸਾਹਿਬ, ਜੋ ਅੱਜ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਅਮਿਤ ਸ਼ਾਹ ਨੇ ਜੋ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਬੰਧ ਦੇ ਵਿੱਚ ਮਾੜੀ ਮਾਨਸਿਕਤਾ ਦੇ ਨਾਲ ਸ਼ਬਦ ਬੋਲੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਅੱਜ ਪੂਰੇ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਜ- ਅਮਿਤ ਸ਼ਾਹ ਦੇ ਖਿਲਾਫ ਜੋ ਬਾਬਾ ਸਾਹਿਬ ਦੇ ਉਹਨਾਂ ਨੇ ਅ, ਅਪਸ਼ਬਦ ਬੋਲੇ ਆ, ਉਹਦੇ ਖਿਲਾਫ ਭੈਣ ਕੁਮਾਰੀ ਮਾਇਆਵਤੀ ਦੇ ਨਿਰਾਂ ਨਿਰਦੇਸ਼ਾਂ ਦੇ ਮੁਤਾਬਕ ਪੂਰੇ ਦੇਸ਼ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਜਨ ਅੰਦੋਲਨ ਕੀਤਾ ਜਾ ਰਿਹਾ ਕਿ ਅਮਿਤ ਸ਼ਾਹ ਨੇ ਕਿਹਾ ਕਿ ਅੱਜ ਇੱਕ ਫੈਸ਼ਨ ਬਣ ਗਿਆ doctor Ambedkar, doctor Ambedkar, doctor Ambedkar, ਕਿ ਜੇ ਬਾਬਾ ਸਾਹਿਬ ਦਾ ਇੰਨਾ ਨਾਂ ਲਿਆ ਹੁੰਦਾ ਤੇ ਤੁਸੀਂ ਮੰਨ ਲਓ ਜੇ ਕਿਸੇ ਦਾ ਨਾਂ ਹੋਰ ਲਿਆ ਹੁੰਦਾ ਤੇ ਸਵਰਗ ਦੇ ਰੱਬ ਦਾ ਨਾਂ ਲਿਆ ਹੁੰਦਾ ਤੇ ਸਵਰਗ ਦੇ ਵਿੱਚ ਚੱਲ ਜਾਣਾ ਸੱਤ ਜਨਮ। ਇਹਦਾ ਮਤਲਬ ਕਿ ਜਿਹੜਾ ਅਮਿਤ ਸ਼ਾਹ ਦੀ ਮਾਨਸਿਕਤਾ ਤੋਂ ਪਤਾ ਲੱਗਦਾ ਕਿ ਉਹ ਬਾਬਾ ਸਾਹਿਬ ਦੇ ਵਿਚਾਰਾਂ ਦੇ ਉਲਟ, ਸੰਵਿਧਾਨ, ਦੇਸ਼ ਦੇ ਸੰਵਿਧਾਨ ਦੇ ਉਲਟ ਮਨੂੰ ਸਿਮਰਤੀ ਦੇ ਮੁਤਾਬਕ ਚੱਲਣਾ ਚਾਹੁੰਦਾ, ਦੇਸ਼ ਨੂੰ ਮਨੂੰ ਸਿਮਰਤੀ ਦੇ ਮੁਤਾਬਕ ਦੇਸ਼ ਨੂੰ ਚਲਾਉਣਾ ਚਾਹੁੰਦੇ ਆ। ਇਸ ਕਰਕੇ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਦੀ ਜਿਹੜੇ ਇਹਨਾਂ ਦੀ ਜਥੇਬੰਦੀ ਆ, ਰਾਸ਼ਟਰੀ ਸੇਵਾ ਸੰਘ, ਉਹਨਾਂ ਦਾ ਇਹ ਅਮ, ਇਸ ਮਾਨਸਿਕ ਤੋਂ ਪਤਾ ਲੱਗਦਾ ਕਿ ਉਹ ਇੰਡੀਆ ਦੇ ਵਿੱਚ ਦੇਸ਼ ਦੇ ਅੰਦਰ ਮਨੂ ਸਿਮਰਤੀ ਲਾਗੂ ਕਰਨਾ ਚਾਹੁੰਦੇ ਆ। ਤੇ ਇਸ ਕਰਕੇ ਸਾਨੂੰ ਦਲਿਤ ਸਮਾਜ ਨੂੰ, ਬਹੁਜਨ ਸਮਾਜ ਨੂੰ ਸਮਝ ਲੈਣਾ ਚਾਹੀਦਾ ਆ ਕਿ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਭਾਰਤੀ ਜਨਤਾ ਪਾਰਟੀ 'ਚ ਬੈਠੇ ਆ, ਚਾਹੇ ਕਾਂਗਰਸ ਬੈਠੇ ਆ, ਅਕਾਲੀ ਦਲ 'ਚ ਬੈਠੇ ਆ, ਤੇ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਅੱਜ ਅਮਿਤ ਸ਼ਾਹ ਤੇ ਅੱਜ ਨਰਿੰਦਰ ਮੋਦੀ ਦੀ ਮਾਨਸਿਕਤਾ ਕੀ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਜਨ ਅੰਦੋਲਨ ਕਰਨਾ ਚਾਹੀਦਾ ਜਿਹਦੇ ਵਿੱਚ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੇ, ਤਾਂ ਕਿ ਜਿਹੜੇ ਬਹੁਜਨ ਸਮਾਜ ਨੂੰ ਆਪਣੇ ਹੱਕ ਮਿਲੇ। ਔਰ ਜੇ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਨੂੰ ਅਸੀਂ ਦੇਖਦੇ ਹਾਂ ਤੇ ਉਹ ਇਹ ਚਾਹੁੰਦੇ ਆ ਕਿ ਮਨੂ ਸਿਮਰਤੀ ਲਾਗੂ ਕੀਤੀ ਜਾਵੇ ਤਾਂ ਕਿ ਜਿਹੜੇ ਸਾਡੇ ਐਸਸੀ ਬੀਸੀ ਸਮਾਜ ਦੇ ਲੋਕ ਆ, ਦਲਿਤ ਤੇ ਪਿਛੜਾ ਸਮਾਜ ਆ, ਉਹਨਾਂ ਨੂੰ ਦਬਾ ਕੇ ਰੱਖੀਏ। ਜੋ ਹ- ਹਜ਼ਾਰਾਂ ਸਾਲ ਤੋਂ ਪਹਿਲਾਂ ਹੋਇਆ, ਉਹ ਮਨੂ ਸਿਮਰਤੀ ਦੇ ਮੁਤਾਬਕ ਇਹ ਦਬਾਉਣਾ ਚਾਹੁੰਦੇ ਆ। ਇਸ ਕਰਕੇ ਸਾਨੂੰ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ। ਸਾਨੂੰ ਸਾਰਿਆਂ ਨੂੰ ਰਲ ਕੇ ਬਾਬਾ ਸਾਹਿਬ ਦੇ ਹੱਕ ਦੇ ਵਿੱਚ ਜੋ ਬਹੁਜਨ ਸਮਾਜ ਪਾਰਟੀ ਅੱਜ ਪੂਰੇ ਦੇਸ਼ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਦੇ ਨਿਰਨ ਨਿਰਦੇਸ਼ਾਂ ਦੇ ਮੁਤਾਬਕ ਪੂਰੇ ਦੇਸ਼ ਦੇ ਅੰਦਰ ਅੱਜ ਜਨ ਅੰਦੋਲਨ ਕੀਤਾ ਜਾ ਰਿਹਾ ਬਾਬਾ ਸਾਹਿਬ ਦੇ ਹੱਕ ਦੇ ਵਿੱਚ, ਬਾਬਾ ਸਾਹਿਬ ਦੇ ਸਨਮਾਨ 'ਚ, ਬੀਐਸਪੀ ਮੈਦਾਨ 'ਚ। ਇਸ ਕਰਕੇ ਬੀਐਸਪੀ ਮੈਦਾਨ 'ਚ ਆਈ ਆ ਕਿਉਂਕਿ ਅਸਲ ਬੀਐਸਪੀ ਇੱਕ ਜਿਹੜੀ ਆ ਬਾਬਾ ਸਾਹਿਬ ਨੂੰ ਮੰਨਣ ਵਾਲੀ ਆ ਔਰ ਬਾਬਾ ਸਾਹਿਬ ਦੇ ਵਿਚਾਰਾਂ ਤੇ ਅ, ਚੱਲਣ ਵਾਲੀ ਆ। ਤੇ ਜ- ਜਿਹੜੀ ਚਾਹੇ ਕਾਂਗਰਸ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਆ, ਅੱਜ ਉਹਨਾਂ ਤੋਂ ਇਹ ਸਾਨੂੰ ਸਾਬਤ ਹੁੰਦਾ ਕਿ ਉਹ ਸਿਰਫ ਵੋਟਾਂ ਸਾਡੀਆਂ ਲੈ ਜਾਂਦੇ ਆ। ਸਾਡੇ ਜਿਹੜੇ ਬਾਬਾ ਸਾਹਿਬ ਆ, ਚਾਹੇ ਸਾਡੇ ਮਹਾਂਪੁਰਸ਼ਾਂ ਦੀ ਆ, ਉਹ ਜਿਹੜੀ ਸੋਚ ਆ, ਉਹਨਾਂ ਨੂੰ ਦਬਾਉਣਾ ਚਾਹੁੰਦੇ ਆ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਜੈ ਭੀਮ ਜੀ।
ਜੈ ਭੀਮ ਜੀ, ਧੰਨਵਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਾਬਾ ਸਾਹਿਬ ਦਾ ਸਨਮਾਨ।
ਆਪਾਂ ਜਦੋਂ ਬੋਲਦੇ ਆ, ਇੰਟੈਂਸ਼ਨ ਆਪਣੀ ਕਿਸੇ ਦਾ ਅਪਮਾਨ ਕਰਨੇ ਦੀ ਹੁੰਦੀ ਨਹੀਂ, ਪਰ ਜ਼ਬਾਨ ਤੋਂ ਕੋਈ ਐਸਾ ਸ਼ਬਦ ਨਿਕਲ ਜਾਏ ਤਾਂ ਲੀਡਰ ਮਾਫੀ ਮੰਗਣ ਲੱਗਿਆ ਦੇਰੀ ਨਹੀਂ ਕਰਦਾ।
ਸੰਵਿਧਾਨ ਜ਼ਿੰਦਾਬਾਦ। ਅਮਿਤ ਸ਼ਾਹ ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਲੇਕਿਨ ਜਦੋਂ ਇੰਟੈਂਸ਼ਨਲੀ ਅਪਮਾਨ ਹੋਵੇ ਤਾਂ ਫਿਰ ਮਾਫੀ ਨਹੀਂ ਮੰਗੀ ਜਾਂਦੀ। ਬੀਜੇਪੀ ਨੇ ਜੋ ਇਹ ਕੀਤਾ ਹੈ, ਇਹ ਕੋਈ ਅਣਜਾਣਪਣੇ ਚ ਨਹੀਂ ਹੋਇਆ। ਇਹ ਉਹਨੇ ਜਾਣ ਬੁੱਝ ਕੇ ਬਾਬਾ ਸਾਹਿਬ ਦਾ ਅਪਮਾਨ ਕੀਤਾ। ਇਸੇ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਗ੍ਰਹਿ ਮੰਤਰੀ ਦੀ ਸਟੇਟਮੈਂਟ ਤੇ ਨਾਲ ਖੜਿਆ ਹੈ ਔਰ ਛੱਬੀ ਜਨਵਰੀ ਨੂੰ ਆਪਣੇ ਆਪਣੇ ਪਿੰਡ ਵਿੱਚ ਝੰਡੇ ਲਗਾ ਕੇ, ਬੈਨਰ ਲਗਾ ਕੇ ਡਾਕਟਰ ਅੰਬੇਡਕਰ ਦੀ ਇਸ ਦੇਸ਼ ਨੂੰ ਦੇਣ, ਡਾਕਟਰ ਅੰਬੇਡਕਰ ਦਾ ਭਾਰਤ ਦੇ ਨਿਰਮਾਣ ਵਿੱਚ ਯੋਗਦਾਨ ਔਰ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਭਰੀ ਸੋਚ, ਇਹਨੂੰ ਜਨਤਾ ਦੇ ਵਿੱਚ ਬੇਨਕਾਬ ਕਰਨੇ ਦਾ ਕੰਮ ਤੁਸੀਂ ਕਰਨਾ ਹੈ।
ਜੋ ਉਹਨਾਂ ਨੇ ਗਲਤ ਬਾਬਾ ਸਾਹਿਬ ਬਾਰੇ, ਸਾਡੇ ਰਹਿਬਰ ਬਾਰੇ ਇੰਨਾ ਗਲਤ ਸ਼ਬਦ ਬੋਲੇ ਆ, ਅਸੀਂ ਉਹਨਾਂ ਦਾ ਤਿੱਖਾ ਵਿਰੋਧ ਕਰਦੇ ਹਾਂ।
ਤੇ ਜਿਸ ਸੰਸਦ ਦੇ ਵਿੱਚ ਬਾਬਾ ਸਾਹਿਬ ਜੀ ਦੀ ਬਦੌਲਤ ਉਹ ਬੈਠੇ ਆ, ਤੇ ਉਸੇ ਟਾਈਮ ਹੀ ਉੱਥੇ ਅਮਿਤ ਸ਼ਾਹ ਦਾ ਇੰਨਾ ਵਿਰੋਧ ਹੋਣਾ ਚਾਹੀਦਾ ਸੀ ਕਿ ਅਮਿਤ ਸ਼ਾਹ ਨੂੰ ਉੱਥੋਂ ਭੱਜਣਾ ਪੈਂਦਾ।